ਬਹੁਤ ਹੀ ਮਜੇਦਾਰ ਤੇ ਬਿਲਕੁਲ ਆਸਾਨ ਤਰੀਕੇ ਨਾਲ ਤੰਦੂਰੀ ਪਿਆਜ ਪਰੌਂਠਾ ਤੇ ਸਿੰਪਲ ਤਵਾ ਪਿਆਜ ਪਰੌਂਠਾ ਬਣਾਵਾਂਗੇ। ਇਹਦੇ ਲਈ ਦੋ ਲਵਾਂਗੇ ਪਿਆਜ਼, ਉਹਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਆ। ਇੱਕ ਹਰੀ ਮਿਰਚ, ਥੋੜਾ ਜਿਹਾ ਧਨੀਆ, ਇਹਨਾਂ ਨੂੰ ਵੀ ਕੱਟ ਲਾਂਗੇ। ਉੱਪਰ ਦੀ ਪਾਵਾਂਗੇ ਨਮਕ, ਥੋੜੀ ਜਿਹੀ ਪਾਈ ਹੈ ਲਾਲ ਮਿਰਚ, ਜ਼ਿਆਦਾ ਮਸਾਲੇ ਪਾਉਣ ਦੀ ਕੋਈ ਜ਼ਰੂਰਤ ਨਹੀਂ। ਇੱਕ ਮੋਟਾ ਜਿਹਾ ਲੈ ਲਿਓ ਪੇੜਾ, ਇੱਕ ਸਾਈਡ ਤੇ ਪੜੇਥਣ ਲਗਾ ਕੇ ਤੇ ਸਿੰਪਲ ਸਾਈਡ ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਲਗਾ ਲਿਓ। ਉਸ ਤੋਂ ਬਾਅਦ ਥੋੜਾ ਜਿਹਾ ਇਹਦੇ ਉੱਪਰ ਪੜੇਥਣ ਪਾ ਕੇ ਹੌਲੀ ਹੌਲੀ ਇਹਨੂੰ ਬੇਲ ਲਿਓ। ਛੋਟਾ ਬੇਲਿਓ, ਜ਼ਿਆਦਾ ਵੱਡਾ ਨਾ ਬੇਲਿਓ, ਕਿਉਂਕਿ ਤੰਦੂਰ ਵਾਲੀ ਰੋਟੀ ਥੋੜੀ ਜਿਹੀ ਮੋਟੀ ਹੁੰਦੀ ਹੈ। ਉਸ ਤੋਂ ਬਾਅਦ ਤਵੇ ਉੱਪਰ ਪਾਣੀ ਪਾਇਓ ਤੇ ਰੋਟੀ ਦੀ ਸਾਫ਼ ਸਾਈਡ ਤੇ ਪਾਣੀ ਲਗਾ ਕੇ ਤਵੇ ਉੱਪਰ ਪਾ ਦਿਓ। ਫਿਰ ਇੱਕ ਸਾਈਡ ਤੇ ਪੈਨ ਨੂੰ ਫੁੱਲ ਕਰ ਲਿਓ ਗਰਮ ਤੇ ਇਹਦੇ ਉੱਪਰ ਉਲਟਾ ਰੱਖ ਦਿਓ। 1-1.5 ਮਿੰਟ ਲਈ ਇਹਨੂੰ ਢੱਕ ਕੇ ਪਕਾਇਓ। ਉਸ ਤੋਂ ਬਾਅਦ ਪੈਨ ਨੂੰ ਰੱਖਿਓ ਗੈਸ ਤੇ ਤੇ ਤਵੇ ਨੂੰ ਇਹਦੇ ਉੱਪਰ ਉਲਟਾ ਕਰ ਦਿਓ। 2 ਮਿੰਟ ਲਈ ਮੀਡੀਅਮ ਫਲੇਮ ਤੇ ਇਹਨੂੰ ਇਸੇ ਤਰੀਕੇ ਨਾਲ ਤੁਸੀਂ ਪਕਾਉਂਦੇ ਜਾਇਓ। ਰੋਟੀ ਨੇ ਤਵੇ ਨੂੰ ਆਪਣੇ ਆਪ ਹੀ ਛੱਡ ਜਾਣਾ। ਉਸ ਤੋਂ ਬਾਅਦ ਇਸੇ ਤਰੀਕੇ ਨਾਲ ਤੁਸੀਂ ਇਹਨੂੰ ਰਾੜ ਲਿਓ, ਚਾਹੇ ਢੱਕ ਕੇ ਰਾੜ ਲਿਓ। ਫਿਰ ਚੰਗੀ ਤਰ੍ਹਾਂ ਇਹਨੂੰ ਚੋਪੜ ਦਿਓ। ਬਹੁਤ ਹੀ ਮਜ਼ੇਦਾਰ ਤੰਦੂਰੀ ਪਿਆਜ ਪਰੌਂਠਾ ਬਣ ਕੇ ਤਿਆਰ ਹੈ। ਸਿੰਪਲ ਤਰੀਕੇ ਨਾਲ ਬਣਦਾ, ਬਹੁਤ ਜ਼ਿਆਦਾ ਕ੍ਰਿਸਪੀ ਤੇ ਮਜ਼ੇਦਾਰ ਬਣਦਾ। ਸਿੰਪਲ ਪਰੌਂਠਾ ਬਣਾਉਣਾ ਹੋਵੇ ਤਾਂ ਸਿੰਪਲ ਤਰੀਕੇ ਨਾਲ ਉਸੇ ਤਰ੍ਹਾਂ ਹੀ ਬੇਲ ਕੇ ਤਵੇ ਉੱਪਰ ਪਾ ਦਿਓ, ਦੋਨਾਂ ਸਾਈਡਾਂ ਤੇ ਘਿਓ ਲਗਾ ਦਿਓ। ਦੋ ਤਰ੍ਹਾਂ ਦਾ ਮਜ਼ੇਦਾਰ ਪਿਆਜ ਪਰੌਂਠਾ ਜਦੋਂ ਮਰਜ਼ੀ ਬਣਾ ਕੇ ਖਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ।